ਹੜਤਾਲੀ ਤਹਿਸੀਲਦਾਰਾਂ ਨੂੰ ਲੈ ਕੇ ਐਕਸ਼ਨ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ। ਵੱਡੇ ਪੱਧਰ ਤੇ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਠਵੰਜਾ ਤਹਿਸੀਲਦਾਰ ਅਤੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰ ਜਿਨ੍ਹਾਂ ਦੇ ਤਬਾਦਲੇ ਕੀਤੇ ਗਏ ਨੇ, ਆਪਣੇ ਇਲਾਕੇ ਤੋਂ ਦੂਰ ਟਰਾਂਸਫਰ ਕਰਕੇ ਇਹਨਾਂ ਦੀ ਜੋ ਤਹਿਸੀਲਦਾਰੀ ਲਗਾ ਦਿੱਤੀ ਗਈ ਹੈ। ਤਾਂ ਤਬਾਦਲੇ ਵੱਡੇ ਪੱਧਰ ਤੇ ਹੋਏ ਹੈ। ਪੰਜਾਬ ਸਰਕਾਰ ਪੂਰੀ ਤਰੀਕੇ ਨਾਲ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਹੜਤਾਲੀ ਤਹਿਸੀਲਦਾਰਾਂ ਨੂੰ ਲੈ ਕੇ ਐਕਸ਼ਨ ਦੇ ਵਿੱਚ ਸਰਕਾਰ ਨਜ਼ਰ ਆ ਰਹੀ ਹੈ। ਵੱਡੇ ਪੱਧਰ ਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਜੋ ਤਬਾਦਲੇ ਕੀਤੇ ਗਏ ਆ, ਅਠਵੰਜਾ ਤਹਿਸੀਲਦਾਰ ਅਤੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ, ਆਪਣੇ ਇਲਾਕੇ ਤੋਂ ਦੂਰ ਇਹਨਾਂ ਦੇ ਜੋ ਟਰਾਂਸਫਰ ਕਰ ਦਿੱਤੇ ਗਏ ਨੇ। ਤੇ ਇਸ ਵਕਤ ਇਹ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹਨਾਂ ਤਹਿਸੀਲਦਾਰਾਂ ਦੇ ਵੱਲੋਂ ਜੋ ਹੜਤਾਲ ਕੀਤੀ ਜਾ ਰਹੀ ਸੀ, ਤਾਂ ਹੜਤਾਲ ਕਹਿ ਲਈਏ ਭਾਵੇਂ ਸਮੂਹਿਕ ਛੁੱਟੀ ਕਹਿ ਲਈਏ, ਜਿਸ ਤੋਂ ਬਾਅਦ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਹਾਲਾਂਕਿ ਪੰਦਰਾਂ ਦੇ ਕਰੀਬ ਤਹਿਸੀਲਦਾਰ ਸਸਪੈਂਡ ਵੀ ਕੀਤੇ ਗਏ, ਜਿਸ ਤੋਂ ਬਾਅਦ ਹੁਣ ਵੱਡੇ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ ਮੁੜ ਤੋਂ ਨਜ਼ਰ ਆਈ ਹੈ। ਪੰਜਾਬ ਸਰਕਾਰ ਦੇ ਵੱਲੋਂ ਜੋ ਇਹਨਾਂ ਤਹਿਸੀਲਦਾਰਾਂ ਦੀਆਂ ਬਦਲੀਆਂ ਕਰ ਦਿੱਤੀਆਂ ਗਈਆਂ ਨੇ, ਇਹਨਾਂ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਵੱਡੇ ਪੱਧਰ ਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਠਵੰਜਾ ਤਹਿਸੀਲਦਾਰ ਅਤੇ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰ ਜਿਨ੍ਹਾਂ ਦੇ ਤਬਾਦਲੇ ਕੀਤੇ ਗਏ ਨੇ, ਤੇ ਉੱਥੇ ਹੀ ਆਪਣੇ ਇਲਾਕੇ ਤੋਂ ਦੂਰ ਇਹਨਾਂ ਦੇ ਟ੍ਰਾਂਸਫਰਸ ਕੀਤੇ ਗਏ ਨੇ। ਇਸ ਵਕਤ ਦਾ ਸਭ ਤੋਂ ਵੱਡਾ ਤੇ ਅਹਿਮ ਅਪਡੇਟ ਆ ਰਿਹਾ ਹੈ। ਹੜਤਾਲੀ ਤਹਿਸੀਲਦਾਰਾਂ ਨੂੰ ਲੈ ਕੇ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਹਾਲਾਂਕਿ ਜੋ ਅਲਟੀਮੇਟਮ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਬੀਤੀ ਸ਼ਾਮ ਪੰਜ ਵਜੇ ਤੱਕ ਦਿੱਤਾ ਗਿਆ ਸੀ, ਤੇ ਉੱਥੇ ਹੀ ਇਹਨਾਂ ਤਹਿਸੀਲਦਾਰਾਂ ਦੇ ਵੱਲੋਂ ਕਿਤੇ ਨਾ ਕਿਤੇ ਰਜਿਸਟਰੀਆਂ ਕਰਨ ਤੋਂ ਮਨਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਐਕਸ਼ਨ ਦੇ ਵਿੱਚ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕਰ ਦਿੱਤੇ ਗਏ ਨੇ।
ਗੱਲ ਵੀ ਕਰਨ ਦੀ।
ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਰੋਹਿਤ ਬਾਂਸਲ ਸਾਡੇ ਨਾਲ ਲਾਈਵ ਅਪਡੇਟ ਸਾਂਝਾ ਕਰਨਗੇ। ਰੋਹਿਤ ਜੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਨ੍ਹਾਂ ਦੇ ਵੱਲੋਂ ਬੀਤੀ ਸ਼ਾਮ ਪੰਜ ਵਜੇ ਤੱਕ ਦਾ ਅਲਟੀਮੇਟਮ ਵੀ ਦਿੱਤਾ ਗਿਆ ਸੀ, ਤਾਂ ਹੁਣ ਜੋ ਐਕਸ਼ਨ ਮੋਡ ਦੇ ਵਿੱਚ ਸਰਕਾਰ ਨਜ਼ਰ ਆਈ ਹੈ, ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਨੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ, ਹੋਰ ਕੀ ਕੁਝ ਅਹਿਮ ਅਪਡੇਟ ਆ ਰਿਹਾ ਹੈ?
ਦੇਖੋ, ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ ਹੈਗਾ। ਕੱਲ ਜਿੱਥੇ ਪੰਦਰਾਂ ਤਹਿਸੀਲਦਾਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਕਿਉਂਕਿ ਉਹ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰ ਰਹੇ ਸੀ, ਪਰ ਉੱਥੇ ਹੀ ਹੁਣ ਦੂਸਰਾ ਐਕਸ਼ਨ ਜੋ ਦੇਖਣ ਨੂੰ ਮਿਲ ਰਿਹਾ ਉਹ ਮਿਲ ਰਿਹਾ ਟਰਾਂਸਫਰ ਦਾ।
ਜੀ
ਦੋ ਸੌ ਪੈਂਤੀ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਟਰਾਂਸਫਰ ਕਰ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਅਠਵੰਜਾ ਅਜਿਹੇ ਨੇ ਜੋ ਤਹਿਸੀਲਦਾਰ ਨੇ ਔਰ ਇੱਕ ਸੌ ਸਤੱਤਰ ਜੋ ਨੇ ਉਹ ਨਾਇਬ ਤਹਿਸੀਲਦਾਰ ਨੇ। ਸਭ ਤੋਂ ਪਹਿਲਾਂ ਜੇਕਰ ਤਹਿਸੀਲਦਾਰਾਂ ਦੇ ਉੱਪਰ ਨਜ਼ਰ ਮਾਰ ਲਈ ਜਾਵੇ ਤਾਂ ਤੁਸੀਂ ਦੇਖੋਗੇ ਕਿ ਸਭ ਤੋਂ ਪਹਿਲਾ ਹੀ ਨਾਮ ਹੈਗਾ ਜਿਹੜਾ ਉਹ ਹਾਕਮ ਸਿੰਘ ਦਾ। ਹਾਕਮ ਸਿੰਘ ਦੀ ਡਿਊਟੀ ਅੰਮ੍ਰਿਤਸਰ ਦੇ ਵਿੱਚ ਸੀਗੀ ਔਰ ਅੰਮ੍ਰਿਤਸਰ ਤੋਂ ਸਿੱਧਾ ਉਹਨਾਂ ਨੂੰ ਭੇਜ ਦਿੱਤਾ ਗਿਆ ਹੈਗਾ ਮਾਨਸਾ। ਦੂਸਰੀ ਡਿਊਟੀ ਹੈਗੀ ਹੈ ਜਗਸੀਰ ਸਿੰਘ ਮਿੱਤਲ, ਜਿਹੜੇ ਅੰਮ੍ਰਿਤਸਰ ਦੇ ਅੰਦਰ ਸੀ, ਉਹਨਾਂ ਨੂੰ ਭੇਜ ਦਿੱਤਾ ਗਿਆ ਫਾਜ਼ਿਲਕਾ। ਤੀਸਰੇ ਨੰਬਰ ਦੇ ਉੱਪਰ ਰਜਿੰਦਰ ਕੌਰ ਅੰਮ੍ਰਿਤਸਰ ਤੋਂ ਸੰਗਰੂਰ, ਉਸ ਤੋਂ ਇਲਾਵਾ ਅਮਰਜੀਤ ਕੌਰ ਲੋਪੋਕੇ ਤੋਂ ਮਾਨਸਾ। ਕਹਿਣ ਦਾ ਭਾਵ ਹੈ ਕਿ ਜੇਕਰ ਇਸ ਪੂਰੀ ਲਿਸਟ ਤੇ ਅਸੀਂ ਨਜ਼ਰ ਮਾਰੀਏ, ਮੈਂ ਤੁਹਾਨੂੰ ਨਾਮ ਨਹੀਂ ਨਾਲ ਨਾਲ ਗਿਣਾਵਾਂਗਾ, ਕੁਝ ਸ਼ਹਿਰਾਂ ਦੇ ਨਾਮ ਤੁਹਾਨੂੰ ਦੱਸ ਦੇਣਾ, ਤਾਂ ਤੁਸੀਂ ਸਮਝ ਸਕਦੇ ਹੋ ਕਿ ਇੱਕ ਤਹਿਸੀਲਦਾਰ ਕਿਸ ਜਗ੍ਹਾ ਦੇ ਉੱਪਰ ਤਾਇਨਾਤ ਸੀ ਔਰ ਕਿੱਥੇ ਹੁਣ ਚਲਾ ਜਾਏਗਾ। ਜਿਹੜੇ ਕਹ ਲਈਏ ਕਿ ਖਮਾਣੋ ਦੇ ਵਿੱਚ ਸੀ ਉਹਨਾਂ ਨੂੰ ਮੋਗੇ ਭੇਜ ਦਿੱਤਾ ਗਿਆ, ਅਮਲੋਹ ਤੋਂ ਤਰਨਤਾਰਨ, ਫਤਿਹਗੜ੍ਹ ਤੋਂ ਤਰਨਤਾਰਨ, ਅਬੋਹਰ ਤੋਂ ਪਠਾਨਕੋਟ, ਬਟਾਲਾ ਤੋਂ ਬਠਿੰਡਾ, ਟਾਂਡਾ ਤੋਂ ਫਿਰੋਜ਼ਪੁਰ, ਗੁਰਦਾਸਪੁਰ ਤੋਂ ਬਟਾਲਾ, ਦਸੂਹਾ ਤੋਂ ਮਾਨਸਾ, ਆਦਮਪੁਰ ਤੋਂ ਮੁਕਤਸਰ ਸਾਹਿਬ, ਨਕੋਦਰ ਤੋਂ ਬਰਨਾਲਾ, ਜਲੰਧਰ ਤੋਂ ਮੁਕਤਸਰ, ਜਲੰਧਰ ਟੂ ਤੋਂ ਫਰੀਦਕੋਟ ਔਰ ਇਸੇ ਤਰੀਕੇ ਦੇ ਨਾਲ ਜਲੰਧਰ ਤੋਂ ਮਾਨਸਾ, ਫਗਵਾੜਾ ਤੋਂ ਫਾਜ਼ਿਲਕਾ, ਭੁਲੱਥ ਤੋਂ ਸੰਗਰੂਰ, ਕਪੂਰਥਲਾ ਤੋਂ ਮਾਨਸਾ, ਸੁਲਤਾਨਪੁਰ ਲੋਧੀ ਤੋਂ ਜਿਹੜਾ ਕਹ ਲਈਏ ਕਿ ਸੰਗਰੂਰ ਔਰ ਸਮਰਾਲਾ ਤੋਂ ਤਰਨਤਾਰਨ। ਕਹਿਣ ਦਾ ਭਾਵ ਕਿ ਇੱਕ ਦੇਸੀ ਭਾਸ਼ਾ ਦਾ ਸ਼ਬਦ ਵਰਤੀਏ ਕਿ ਬਦਲੀ ਹੈ ਜਿਹੜੀ ਉਹ ਬਾਰਡਰ ਤੋਂ ਬਾਰਡਰ ਇੱਕ ਤਰੀਕੇ ਦੇ ਨਾਲ ਕਰ ਦਿੱਤੀ ਗਈ ਹੈ। ਜਿਹੜਾ ਪਹਿਲਾਂ ਵਿਅਕਤੀ ਅੰਮ੍ਰਿਤਸਰ ਦੇ ਵਿੱਚ ਬੈਠਾ ਪਾਕਿਸਤਾਨ ਦੇ ਬਾਰਡਰ ਤੇ ਕੰਮ ਕਰ ਰਿਹਾ ਸੀਗਾ, ਹੁਣ ਉਸ ਦੀ ਡਿਊਟੀ ਉੱਥੋਂ ਚੱਕ ਕੇ ਸਿੱਧੀ ਮਾਨਸਾ ਹਰਿਆਣਾ ਦੇ ਬਾਰਡਰ ਤੇ ਭੇਜ ਦਿੱਤਾ ਗਿਆ ਹੈਗਾ। ਤਾਂ ਤੁਸੀਂ ਦੇਖੋਗੇ ਕਿ ਲਗਭਗ ਲਗਭਗ ਜਿੰਨੀਆਂ ਕੁ ਬਦਲੀਆਂ ਹੋਈਆਂ ਨੇ, ਕਿਸੇ ਨੂੰ ਪਹਿਲਾਂ ਕਹਿ ਲਈਏ ਕਿ ਘਰ ਨੇੜੇ ਪੈਂਦਾ ਹੋਏਗਾ, ਪਰ ਹੁਣ ਜਿਹੜੇ ਕਹਿ ਲਈਏ ਕਿ ਏਰੀਏ ਨੇਗੇ ਉਹ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ, ਢਾਈ ਸੌ ਕਿਲੋਮੀਟਰ ਤੱਕ ਵੀ ਜਾਣਗੇ। ਅਜਿਹੇ ਦੇ ਵਿੱਚ ਹੁੰਦਾ ਕੀ ਹੈ ਕਿ ਮੁੱਖ ਮੰਤਰੀ ਪੰਜਾਬ ਵੱਲੋਂ ਕੱਲ੍ਹ ਜੋ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਕੰਮ ਨਹੀਂ ਕਰਦੇ ਤਾਂ ਸਾਡੇ ਕੋਲ ਵੀ ਤਰੀਕੇ ਬਹੁਤ ਨੇ, ਕਿਉਂਕਿ ਕਹਿੰਦੇ ਆ ਕਿ ਜਦੋਂ ਕਿ ਉਹ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤਾਂ ਟੇਢੀ ਉਂਗਲ ਨਾਲ ਕੱਢਣਾ ਪੈਂਦਾ।
ਜੀ ਹੂੰ
ਤਹਿਸੀਲਦਾਰ ਹੋਣ, ਨਾਇਬ ਤਹਿਸੀਲਦਾਰ ਹੋਣ, ਲਗਾਤਾਰ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਹੜਤਾਲ ਤੇ ਨਹੀਂ, ਸਮੂਹਿਕ ਛੁੱਟੀ ਤੇ ਜਾ ਰਹੇ ਹਾਂ। ਤਾਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਸਮੂਹਿਕ ਛੁੱਟੀ ਮੁਬਾਰਕ, ਜੇਕਰ ਸਹੀ ਹੋ ਤਾਂ ਹੁਣ ਵਾਪਸ ਆਪ ਨਾ ਪਰਤਣਾ। ਇਹ ਸਾਫ਼ ਤੌਰ ਦੇ ਉੱਪਰ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਦਿਸ਼ਾ ਨਿਰਦੇਸ਼ ਸੀ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਸੀਗੇ ਔਰ ਹੁਣ ਐਕਸ਼ਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਵੀ ਨਜ਼ਰ ਆ ਰਹੇ ਨੇ, ਕਿਉਂਕਿ ਹੁੰਦਾ ਕੀ ਹੈ ਕਿ ਜਿਹੜੇ ਇਹ ਡਿਪਾਰਟਮੈਂਟ ਨੇ ਇਹਨਾਂ ਦੇ ਵਿੱਚ ਸਟੇਟ ਕਿਸੇ ਵੀ ਵਕਤ ਕੀਤੀ ਜਾ ਸਕਦੀ ਆ। ਅੱਜ ਇਹ ਬਦਲੀਆਂ ਕੀਤੀਆਂ ਨੇ, ਅੱਜ ਇਹਨਾਂ ਦੀ ਜੁਆਇਨਿੰਗ ਹੋ ਜਾਂਦੀ ਹੈ, ਹੋ ਸਕਦਾ ਪੰਦਰਾਂ ਦਿਨਾਂ ਬਾਅਦ ਫਿਰ ਤੋਂ ਬਦਲੀ ਕਿਤੇ ਹੋਰ ਕਰ ਦਿੱਤੀ ਜਾਵੇ। ਇਹ ਤਰੀਕੇ ਜਿਹੜੇ ਹੁੰਦੇ ਨੇਗੇ ਉਹ ਸਰਕਾਰਾਂ ਦੇ ਵਿੱਚ ਅਕਸਰ ਅਜਮਾ ਲਏ ਜਾਂਦੇ ਨੇ ਔਰ ਸਰਕਾਰ ਦੇ ਵੱਲੋਂ ਵੀ ਆਪਣੀ ਪਾਵਰ ਹੈ ਜਿਹੜੀ ਉਹ ਦਿਖਾ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕਰੋਗੇ ਤਾਂ ਸਾਨੂੰ ਕੰਮ ਕਰਾਉਣਾ ਵੀ ਆਉਂਦਾ ਹੈਗਾ। ਇਹ ਸਿੱਧੇ ਤੌਰ ਤੇ ਸੁਨੇਹਾ ਤਮਾਮ ਆਫੀਸਰ ਦੇ ਲਈ ਹੈ, ਜਿਹੜੇ ਆਫੀਸਰ ਨੂੰ ਸ਼ਾਇਦ ਲੱਗਦਾ ਕਿ ਸਰਕਾਰ ਨੂੰ ਘੂਰੀ ਵੱਟ ਕੇ, ਸਰਕਾਰ ਨੂੰ ਡਰਾ ਕੇ ਬਚਿਆ ਜਾ ਸਕਦਾ। ਮੁੱਖ ਮੰਤਰੀ ਪੰਜਾਬ ਦਾ ਜਿਸ ਤਰੀਕੇ ਦਾ ਕੱਲ੍ਹ ਬਿਆਨ ਸੀਗਾ ਕਿ ਤੁਹਾਡਾ ਕੋਈ ਸਾਥੀ ਪੈਸੇ ਲੈਂਦਾ ਫੜਿਆ ਜਾਵੇ, ਅਸੀਂ ਉਸ ਦੇ ਖਿਲਾਫ ਕਾਰਵਾਈ ਕਰਾਂਗੇ, ਪਰ ਤੁਸੀਂ ਜੋ ਕਹਿੰਦੇ ਹੋ ਕਿ ਕਾਰਵਾਈ ਨਹੀਂ ਹੋਣ ਦਿਆਂਗੇ, ਅਸੀਂ ਛੁੱਟੀ ਤੇ ਜਾ ਰਹੇ ਹਾਂ, ਜਾਂ ਅਸੀਂ ਕਹਿ ਲਈਏ ਕਿ ਹੜਤਾਲ ਨਹੀਂ, ਅਸੀਂ ਤਾਂ ਸਮੂਹਿਕ ਛੁੱਟੀ ਤੇ, ਜੋ ਕਹਿ ਲਈਏ ਕਿ ਸਮੇਂ ਦੇ ਹਿਸਾਬ ਦੇ ਨਾਲ ਇੱਕ ਟੇਢਾ ਰਸਤਾ ਜਿਹੜਾ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ
ਪਰ ਸਾਫ਼ ਤਰੀਕੇ ਦੇ ਨਾਲ ਜਿਹੜੀਆਂ ਇਹ ਦੋ ਸੌ ਪੈਂਤੀ ਬਦਲੀਆਂ, ਜਿਨ੍ਹਾਂ ਦੇ ਵਿੱਚ ਅਠਵੰਜਾ ਤਹਿਸੀਲਦਾਰ ਔਰ ਇੱਕ ਸੌ ਸਤਾਰਾਂ ਨਾਇਬ ਤਹਿਸੀਲਦਾਰ ਨੇ, ਇਹਨਾਂ ਨੇ ਇਹ ਸੁਨੇਹਾ ਸਿੱਧੇ ਤੌਰ ਦੇ ਉੱਪਰ ਦੇ ਦਿੱਤਾ ਗਿਆ ਹੈਗਾ ਕਿ ਜੇਕਰ ਤੁਸੀਂ ਕੰਮ ਸਹੀ ਨਹੀਂ ਕਰੋਗੇ ਤਾਂ ਸਰਕਾਰ ਤਹਿਸੀਲਦਾਰ ਸਸਪੈਂਡ ਕੀਤੇ ਜਾ ਚੁੱਕੇ ਨੇ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਹ ਬਦਲੀਆਂ ਨੇ ਉਹ ਤੁਹਾਨੂੰ ਨਜ਼ਰ ਆ ਰਹੀਆਂ ਨੇ।
ਬਿਲਕੁਲ ਠੀਕ।
ਜੀ ਕੁਲਵਿੰਦਰ।
ਬਿਲਕੁਲ ਰੋਹਿਤ ਜੀ, ਜਿਸ ਤਰੀਕੇ ਨਾਲ ਇਹ ਵੱਡੇ ਪੱਧਰ ਤੇ ਤਬਾਦਲੇ ਕੀਤੇ ਗਏ ਨੇ, ਹਾਲਾਂਕਿ ਜਦੋਂ ਕੋਈ ਟਰਾਂਸਫਰ ਹੁੰਦਾ, ਜਦੋਂ ਇਸ ਹਿਸਾਬ ਦੇ ਨਾਲ ਟਰਾਂਸਫਰਸ ਕੀਤੇ ਜਾਂਦੇ ਨੇ, ਫਿਰ ਕਿੰਨੇ ਟਾਈਮ ਦਾ ਸਮਾਂ ਦਿੱਤਾ ਜਾਂਦਾ ਜਦੋਂ ਉਹਨਾਂ ਨੂੰ ਨਵੇਂ ਥਾਂ ਤੇ ਆਪਣੀ ਡਿਊਟੀ ਜੁਆਇਨ ਕਰਨੀ ਹੁੰਦੀ ਹੈ?
ਦੇਖੋ, ਖਾਸ ਤਰੀਕੇ ਦੇ ਨਾਲ ਜਦੋਂ ਵੀ ਕਿਸੇ ਵਿਅਕਤੀ ਨੂੰ ਟਰਾਂਸਫਰ ਕੀਤਾ ਜਾਂਦਾ ਹੈਗਾ ਤਾਂ ਉਸ ਤੋਂ ਬਾਅਦ ਉਸ ਨੂੰ ਕੁਝ ਸਮਾਂ ਜ਼ਰੂਰ ਦਿੱਤਾ ਜਾਂਦਾ ਹੈਗਾ ਕਿ ਤੁਸੀਂ ਨਵੇਂ ਜਗ੍ਹਾ ਤੇ ਜਾ ਕੇ ਜਿਹੜੀ ਬਦਲੀ ਆ ਉਸ ਦੇ ਉੱਪਰ ਤੁਸੀਂ ਤੈਨਾਤ ਹੋਣਾ ਹੈਗਾ, ਔਰ ਨਾਲ ਦੀ ਨਾਲ ਜਿਹੜੇ ਆਰਡਰ ਨੇ ਇਹ ਕਰ ਦਿੱਤੇ ਗਏ ਨੇ ਕਿ ਤੁਸੀਂ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਇਹ ਆਰਡਰ ਹੈਗਾ ਉਹ ਕਰ ਲੈਣਾ ਹੈਗਾ। ਨਾਲ ਦੀ ਨਾਲ ਹੀ ਜਿਹੜਾ ਇਸ ਆਰਡਰ ਦੇ ਵਿੱਚ ਜੇਕਰ ਅਸੀਂ ਜ਼ਿਕਰ ਦੇਖੀਏ, ਜਿਸ ਤਰੀਕੇ ਦੇ ਨਾਲ ਸਾਨੂੰ ਚੀਜ਼ ਨਜ਼ਰ ਆ ਰਹੀ ਹੈ ਕਿ ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰ ਔਰ ਜਿਹੜੇ ਸਤੱਤਰ ਤਹਿਸੀਲਦਾਰ ਅਠਵੰਜਾ ਤਹਿਸੀਲਦਾਰ ਨੇ, ਉਹਨਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਇਹ ਖਾਸ ਲਿਸਟ ਹੈ, ਕਿਉਂਕਿ ਦੋ ਸੌ ਪੈਂਤੀ ਅਧਿਕਾਰੀਆਂ ਦੀ ਜਿਹੜੀ ਲਿਸਟ ਹੈਗੀ ਉਹ ਜਾਰੀ ਹੋ ਜਾਂਦੀ ਹੈਗੀ। ਤਾਂ ਅਜਿਹੇ ਦੇ ਵਿੱਚ ਜਿਹੜਾ ਇਹ ਚੀਜ਼ਾਂ ਨੇਗੀਆਂ ਇਹ ਇਸ ਕਰਕੇ ਵੀ ਅਹਿਮ ਹੋ ਜਾਂਦੀਆਂ ਨੇ ਕਿ ਬਹੁਤ ਸਾਰੇ ਤਹਿਸੀਲਦਾਰਾਂ ਨੂੰ ਸ਼ਾਇਦ ਲੱਗਦਾ ਹੋਏਗਾ ਕਿ ਸਾਡੀ ਜਿਹੜੀ ਬਦਲੀ ਆ ਉਹ ਕਿੱਥੋਂ ਤੱਕ ਕਰ ਦੇਣਗੇ, ਕੋਈ ਨੇੜੇ ਬਦਲੀ ਹੋ ਜਾਏਗੀ, ਅਸੀਂ ਜੇ ਕੰਮ ਨਹੀਂ ਕਰਾਂਗੇ ਸਾਡੀ ਤਨਖਾਹ ਕੱਟਣ ਦੀ ਗੱਲ ਆ ਸਕਦੀ ਹੈਗੀ।
ਜੀ
ਪਰ ਜਿਸ ਤਰੀਕੇ ਦੇ ਨਾਲ ਇਹ ਐਕਸ਼ਨ ਲਿਆ ਗਿਆ, ਇਸ ਐਕਸ਼ਨ ਤੋਂ ਇੱਕ ਚੀਜ਼ ਬਿਲਕੁਲ ਸਾਫ਼ ਕਰ ਦਿੱਤੀ ਗਈ ਹੈਗੀ ਕਿ ਪੰਜਾਬ ਦੇ ਅੰਦਰ ਸਰਕਾਰ ਜਿਵੇਂ ਕਹੇਗੀ ਉਵੇਂ ਕੰਮ ਕਰਨਾ ਪਏਗਾ। ਸਰਕਾਰ ਦੇ ਨਾਲ ਤੁਸੀਂ ਕਹਿ ਲਈਏ ਕਿ ਹੁਣ ਉਹ ਚੀਜ਼ਾਂ ਨਹੀਂ ਕਰ ਸਕਦੇ ਕਿ ਅਸੀਂ ਇਸ ਜਗ੍ਹਾ ਤੇ ਡਿਊਟੀ ਨਹੀਂ ਕਰਨੀ ਜਾਂ ਅਸੀਂ ਹੜਤਾਲ ਕਰਾਂਗੇ, ਅਸੀਂ ਰਜਿਸਟਰੀਆਂ ਨਹੀਂ ਕਰਾਂਗੇ, ਕਿਉਂਕਿ ਤਹਿਸੀਲਦਾਰ ਦਾ ਕੰਮ ਕੀ ਹੈ? ਤਹਿਸੀਲਦਾਰ ਦਾ ਕੰਮ ਹੈ ਰਜਿਸਟਰੀ ਕਰਨਾ। ਜੇਕਰ ਉਹ ਰਜਿਸਟਰੀਆਂ ਹੀ ਨਹੀਂ ਕਰੇਗਾ ਤਾਂ ਹੋਰ ਕੰਮ ਫਿਰ ਤਹਿਸੀਲਦਾਰ ਕੋਲੇ ਕੀ ਬਚਦੇ ਨੇ? ਤਾਂ ਸਿੱਧੇ ਤੌਰ ਤੇ ਜਿਹੜਾ ਇਹ ਐਕਸ਼ਨ ਹੈਗਾ, ਇਹ ਚਾਹੇ ਅਸੀਂ ਕਹੀਏ ਕਿ ਰੈਵਨਿਊ ਡਿਪਾਰਟਮੈਂਟ ਦੇ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਨਹੀਂ, ਬਲਕਿ ਹੋਰ ਡਿਪਾਰਟਮੈਂਟਾਂ ਦੇ ਅਧਿਕਾਰੀਆਂ ਲਈ ਵੀ ਇਹ ਸਿੱਧਾ ਸੁਨੇਹਾ ਹੈਗਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਕੰਮ ਕਰਨਾ ਹੈਗਾ। ਹੜਤਾਲ ਤੇ ਤੁਸੀਂ ਜਾਣ ਦੀ ਗੱਲ ਕਰਦੇ ਹੋ, ਮੁੱਦਾ ਜਾਇਜ਼ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਹੜਤਾਲਾਂ ਹੋਈਆਂ, ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਪੰਜਾਬ ਸਰਕਾਰ ਨੂੰ ਲੱਗਿਆ ਤਾਂ ਉਹਨਾਂ ਦੇ ਮਾਮਲੇ ਹੱਲ ਵੀ ਕੀਤੇ ਗਏ, ਚਾਹੇ ਉਹ ਕੋਈ ਵੀ ਡਿਪਾਰਟਮੈਂਟ ਹੋਵੇ। ਪਰ ਇਹ ਨਹੀਂ ਕਿ ਤੁਸੀਂ ਹਰ ਇੱਕ ਗੱਲ ਤੇ ਹੜਤਾਲ ਦਾ ਸੁਨੇਹਾ ਦੇ ਦੋਗੇ ਔਰ ਸਰਕਾਰ ਤੁਹਾਡੇ ਸਾਹਮਣੇ ਝੁਕ ਜਾਏਗੀ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਅਫਸਰਾਂ ਨੂੰ, ਚਾਹੇ ਉਹਨਾਂ ਦੇ ਵਿੱਚੋਂ ਅਸੀਂ ਕਹੀਏ ਕਿ I S, P C S ਜਾਂ ਕਹੀਏ ਕਿ ਆਈ ਪੀ ਐਸ ਆਫੀਸਰ ਹੋਣ, ਉਹਨਾਂ ਨੂੰ ਵੀ ਇਹ ਸਾਫ਼ ਤਰੀਕੇ ਦੇ ਨਾਲ ਸੁਨੇਹਾ ਜਿਹੜਾ ਦਿੱਤਾ ਗਿਆ ਕਿ ਹੁਣ ਜਿਹੜਾ ਕੰਮ ਹੈਗਾ ਉਹ ਸਹੀ ਤਰੀਕੇ ਦੇ ਨਾਲ ਕਰਨਾ ਔਰ ਤੇਜ਼ੀ ਦੇ ਨਾਲ ਕਰਨਾ ਹੈ।
ਜੀ
ਜੀ, ਲਾਈਟ ਬੰਦ ਹੋ ਗਈ।
ਠੀਕ ਹੈ ਰੋਹਿਤ ਜੀ, ਤੁਹਾਡਾ ਬਹੁਤ